ਦੋਸਤੋ, ਮੈਂ ਤੁਹਾਡਾ ਹੋਸਟ Davinderpal ਅੱਜ ਦੇ ਦਿਨ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੋਇਆ ਹਾਂ। ਉਹ ਵੱਡੀ ਅਪਡੇਟ ਹੈ Punjab ਦੇ Ropar ਰੇਂਜ ਦੇ DIG Harcharan Singh Bhullar ਦੀ ਗ੍ਰਿਫਤਾਰੀ। ਇੱਕ DIG ਦੀ ਗ੍ਰਿਫਤਾਰੀ ਨਾਲ ਕਿਵੇਂ Punjab ਸਰਕਾਰ ਅਤੇ ਸਮੁੱਚਾ ਪੁਲਿਸ ਤੰਤਰ ਧੁਰ ਅੰਦਰ ਤੱਕ ਹਿੱਲ ਕੇ ਰਹਿ ਗਿਆ। ਇੱਕ ਸਾਬਕਾ DIG ਦਾ ਪੁੱਤ, ਜਿਸ ਤੇ ਰਿਸ਼ਵਤਖੋਰੀ ਅਤੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗਦੇ ਨੇ ਅਤੇ C B I, Central Bureau of Investigation, ਉਸ ਨੂੰ ਕਾਬੂ ਕਰ ਲੈਂਦੀ ਹੈ, ਉਹਨੂੰ ਰਿਸ਼ਵਤ ਦੇ ਕੇਸ ਦੇ ਵਿੱਚ ਚੁੱਕ ਲੈਂਦੀ ਹੈ। ਉਸ ਦੇ ਘਰ ਦਾ ਪੱਤਾ ਪੱਤਾ ਛਾਣ ਮਾਰਿਆ, ਉਸ ਦੀਆਂ ਜਾਇਦਾਦਾਂ ਦੀ ਫਰੋਲਾ ਫਰਾਲੀ ਕੀਤੀ ਗਈ। ਕਿੰਨੀ ਜਾਇਦਾਦ ਅਕਸਰ ਇੱਕ ਸਾਬਕਾ DGP ਦੇ ਪੁੱਤ ਨੇ ਹੁਣ ਤੱਕ ਇਕੱਠੀ ਕੀਤੀ ਹੈ। ਕੀ ਇਹ ਸਾਰਾ ਮਾਮਲਾ ਨਵਨੀਤ ਚਤੁਰਵੇਦੀ ਦੇ ਮਾਮਲੇ ਨਾਲ ਤਾਂ ਨਹੀਂ ਜੁੜਿਆ ਹੋਇਆ, ਜਿਹੜਾ ਕਿ ਪਿਛਲੇ ਦਿਨਾਂ ਦੌਰਾਨ ਰਾਜ ਸਭਾ ਦੀ ਸੀਟ ਲਈ ਨਾਮਜ਼ਦਗੀ ਪੱਤਰ ਦਾਖਲ ਹੋਣ ਤੋਂ ਬਾਅਦ ਦਾਖਲ ਕਰਨ ਤੋਂ ਬਾਅਦ ਚਰਚਾ ਦੇ ਵਿੱਚ ਆਇਆ ਸੀ? ਕੀ DIG ਵਾਕਈ ਇੰਨਾ ਭ੍ਰਿਸ਼ਟ ਅਤੇ ਬਦਨਾਮ ਹੈ ਕਿ ਕੇਂਦਰੀ ਜਾਂਚ ਬਿਊਰੋ ਨੂੰ ਇਹਦੀ ਨੱਪਣਾ ਪਿਆ, ਇਹਨੂੰ ਫੜਨਾ ਪਿਆ, ਇਹਨੂੰ ਕਾਬੂ ਕਰਨਾ ਪਿਆ? CBI ਆਮ ਤੌਰ ਤੇ ਸਟੇਟ ਦੇ ਵਿੱਚ ਦਖਲ ਨਹੀਂ ਦਿੰਦੀ। ਬਹੁਤ ਰੇਅਰ ਤੇ ਐਕਸੈਪਸ਼ਨਲ ਕੇਸ ਹੁੰਦਾ ਹੈ ਜਦੋਂ CBI ਵਰਗੀ ਏਜੰਸੀ ਕਿਸੇ ਵੱਡੇ ਅਫਸਰ ਨੂੰ ਕਾਬੂ ਕਰਦੀ ਹੈ, ਉਹਨੂੰ ਚੁੱਕਦੀ ਹੈ। ਇਹਦੇ ਵਿੱਚ ਕੋਈ ਸ਼ੱਕ ਨਹੀਂ, Punjab Police ਹੋਵੇ ਚਾਹੇ ਸਿਵਲ ਬਿਊਰੋਕ੍ਰੇਸੀ ਹੋਵੇ Punjab ਦੀ, ਅਕਸਰ ਭ੍ਰਿਸ਼ਟਾਚਾਰ ਦੇ ਵਿੱਚ ਨੱਕੋ ਨੱਕ ਡੁੱਬੇ ਹੋਣ ਦੇ ਦੋਸ਼ ਲੱਗਦੇ ਨੇ। ਫਿਰ ਜਦੋਂ CBI ਦੀ ਐਂਟਰੀ Punjab Police ਦੇ ਇੱਕ ਵਰਕਿੰਗ DIG, ਇੱਕ ਮੌਕੇ ਤੇ ਤਾਇਨਾਤ ਰੇਂਜ ਦੇ DIG ਨੂੰ ਚੁੱਕਦੀ ਹੈ, ਤਾਂ ਸਵਾਲ ਚਾਰੇ ਪਾਸਿਓਂ ਖੜ੍ਹੇ ਹੋ ਜਾਂਦੇ ਨੇ। ਇਹ ਵੀ ਸੰਕੇਤ ਮਿਲਣ ਲੱਗੇ ਨੇ ਕਿ ਕਿਤੇ ਕੇਂਦਰ ਅਤੇ ਰਾਜ ਸਰਕਾਰ ਦਰਮਿਆਨ ਟਕਰਾਅ ਵਾਲਾ ਮਾਹੌਲ ਤਾਂ ਨਹੀਂ ਬਣਦਾ ਜਾ ਰਿਹਾ, ਜਿਸ ਤਰ੍ਹਾਂ ਕਿ ਨਵਨੀਤ ਚਤੁਰਵੇਦੀ ਦੀ ਗ੍ਰਿਫਤਾਰੀ ਨੂੰ ਲੈ ਕੇ ਬਣਿਆ ਹੋਇਆ ਸੀ। ਤੁਸੀਂ ਸਾਡੀ ਇਸ ਵੀਡੀਓ ਨਾਲ ਅੰਤ ਤੱਕ ਜ਼ਰੂਰ ਜੁੜੇ ਰਹਿਣਾ। ਅਸੀਂ ਇਸ ਵੀਡੀਓ ਦੇ ਵਿੱਚ ਸਮੁੱਚੇ ਪਹਿਲੂ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਵੀ ਦੱਸਾਂਗੇ ਕਿ Harcharan Singh Bhullar ਕਿਵੇਂ ਬਿਨਾਂ ਟੈਸਟ ਦਿੱਤਿਆਂ ਬਿਨਾਂ ਕੋਈ ਇੰਟਰਵਿਊ ਦਿੱਤਿਆਂ ਸਿੱਧੇ ਤੌਰ ਤੇ ਡੀਐਸਪੀ ਭਰਤੀ ਹੋ ਜਾਂਦਾ ਹੈ। ਜਿੱਥੇ ਉਮਰਾਂ ਲੰਘ ਜਾਂਦੀਆਂ ਨੇ, ਆਮ ਘਰਾਂ ਦੇ ਬੱਚੇ ਕਲਰਕ ਭਰਤੀ ਹੋਣ ਲਈ ਤਰਲੇ ਲੈਂਦੇ ਫਿਰਦੇ ਨੇ, ਧੱਕੇ ਖਾਂਦੇ ਫਿਰਦੇ ਨੇ, ਉੱਥੇ ਖਾਸ ਬੰਦਿਆਂ ਨੂੰ ਡੀਐਸਪੀ ਭਰਤੀ ਕੀਤਾ ਜਾਂਦਾ ਹੈ। ਫਿਰ ਜਦੋਂ ਉਹ ਡੀਆਈਜੀ ਬਣਦੇ ਨੇ ਤਾਂ ਕਰਪਸ਼ਨ ਦੇ ਦੋਸ਼ ਦੇ ਵਿੱਚ ਨੱਪੇ ਜਾਂਦੇ ਨੇ, ਫੜੇ ਜਾਂਦੇ ਨੇ। ਇਹ ਮਾਜਰਾ ਸਾਰਾ ਕੀ ਸੀ? ਡੀਆਈਜੀ ਭੁੱਲਰ ਕੌਣ ਹੈ? ਕਿੱਥੇ ਕਿੱਥੇ ਇਹ ਰਿਹਾ? ਕਿਹੜੀਆਂ ਕਿਹੜੀਆਂ ਸਰਕਾਰਾਂ ਦਾ ਚਹੇਤਾ ਰਿਹਾ? Shiromani Akali Dal ਦੇ ਆਗੂ ਬਿਕਰਮ ਸਿੰਘ ਮਜੀਠੀਆ ਦੇ ਨਸ਼ਾ ਤਸਕਰੀ ਦੇ ਮਾਮਲੇ ਨਾਲ Harcharan Singh Bhullar ਦਾ ਕੀ ਨੇੜਤਾ ਸੀ ਜਾਂ ਕੀ ਸੰਬੰਧ ਸੀ, ਉਹਦੀ ਵੀ ਗੱਲ ਕਰਾਂਗੇ। ਦੋਸਤੋ, ਅੱਜ ਜਿਵੇਂ ਹੀ ਬਾਅਦ ਦੁਪਹਿਰ ਇਹ ਖਬਰ ਨਸ਼ਰ ਹੁੰਦੀ ਹੈ ਕਿ ਕੇਂਦਰੀ ਜਾਂਚ ਬਿਊਰੋ CBI ਨੇ Harcharan Singh Bhullar ਨੂੰ ਗ੍ਰਿਫਤਾਰ ਕਰ ਲਿਆ, ਤਾਂ ਸਭ ਦੇ ਕੰਨ ਖੜੇ ਹੋ ਜਾਂਦੇ ਨੇ, ਕਿਉਂਕਿ ਪਿਛਲੇ ਦਿਨਾਂ ਦੌਰਾਨ Ropar ਪੁਲਿਸ ਉਸ ਵੇਲੇ ਸੁਰਖੀਆਂ ਦੇ ਵਿੱਚ ਆਈ ਸੀ ਜਦੋਂ ਨਵਨੀਤ ਚਤੁਰਵੇਦੀ ਨਾਂ ਦੇ ਇੱਕ ਵਿਅਕਤੀ ਤੇ ਪਰਚਾ ਦਰਜ ਕਰਕੇ Chandigarh ਦੇ ਵਿੱਚ Ropar ਪੁਲਿਸ ਉਸ ਨੂੰ ਗ੍ਰਿਫਤਾਰ ਕਰਨ ਆਉਂਦੀ ਹੈ ਤੇ Chandigarh ਪੁਲਿਸ ਅਤੇ Punjab Police ਆਹਮੋ ਸਾਹਮਣੇ ਆਉਂਦੇ ਨੇ। ਤਾਂ ਉਸ ਵੇਲੇ Ropar ਦੀ ਜਿਹੜੀ ਪੁਲਿਸ ਹੈ ਸੁਰਖੀਆਂ ਦੇ ਵਿੱਚ ਆਉਂਦੀ ਹੈ। ਤਾਂ ਹਜੇ ਉਹਨਾਂ ਖਬਰਾਂ ਦੀ ਅਸੀਂ ਇਹ ਕਹਿ ਲਈਏ ਵੀ ਸਿਆਹੀ ਵੀ ਨਹੀਂ ਸੁੱਕੀ, ਕਿਉਂਕਿ ਕੱਲ੍ਹ ਹੀ ਨਵਨੀਤ ਚਤੁਰਵੇਦੀ ਨੂੰ Ropar ਪੁਲਿਸ ਨੇ ਆਪਦੀ ਹਿਰਾਸਤ ਦੇ ਵਿੱਚ ਲਿਆ Chandigarh ਤੋਂ, ਤੇ ਅੱਜ ਜਿਹੜਾ ਹੈ ਡੀਆਈਜੀ ਕਾਬੂ ਆ ਜਾਂਦਾ ਹੈ। ਡੀਆਈਜੀ ਕਿਵੇਂ ਕਾਬੂ ਆਉਂਦਾ ਹੈ, ਕੀ ਜਿਹੜੀ ਹੈ ਇਸ ਸਮੁੱਚੇ ਮਾਮਲੇ ਤੇ ਇਹ ਪਹੁੰਚਦੀ ਹੈ, ਉਹਦੀ ਗੱਲ ਕਰਾਂਗੇ। ਉਸ ਤੋਂ ਪਹਿਲਾਂ ਗੱਲ ਕਰਦੇ ਹਾਂ ਵੀ Harcharan Singh Bhullar ਕੌਣ ਹੈ। ਦੋਸਤੋ, Punjab ਦੇ ਵਿੱਚ ਜਦੋਂ ਸਾਲ ਦੋ ਹਜ਼ਾਰ ਦੋ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਬਣਦੇ ਨੇ Punjab ਦੇ, ਤਾਂ ਇੱਕ ਪੁਲਿਸ ਅਧਿਕਾਰੀ Mehal Singh Bhullar, ਉਹਨਾਂ ਨੂੰ Punjab ਦਾ DGP ਤਾਇਨਾਤ ਕੀਤਾ ਜਾਂਦਾ ਹੈ। Harcharan Singh Bhullar ਉਹਨਾਂ ਦੇ ਸੁਪੁੱਤਰ ਨੇ। ਇੱਕ ਉਹਨਾਂ ਦੇ ਪੁੱਤਰ ਕੁਲਦੀਪ ਸਿੰਘ ਭੁੱਲਰ ਸਿਆਸਤ ਦੇ ਵਿੱਚ ਵੀ ਉਹਨਾਂ ਨੇ ਹੱਥ ਅਜਮਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਕਾਮਯਾਬ ਨਹੀਂ ਹੋਏ। ਕਈ ਪਾਰਟੀਆਂ ਦੀ ਟਿਕਟ ਤੇ ਉਹਨਾਂ ਨੇ ਜਿਹੜਾ ਚੋਣ ਵੀ ਲੜੀ। ਤਾਂ Mehal Singh Bhullar ਦੇ ਇਸ ਪੁੱਤਰ ਉੱਨੀ ਸੌ ਤਰਾਨਵੇਂ ਦੇ ਵਿੱਚ ਜਦੋਂ Punjab ਦੇ ਵਿੱਚ ਕਾਂਗਰਸ ਦੀ ਗੌਰਮੈਂਟ ਸੀ, ਬੇਅੰਤ ਸਿੰਘ ਉਸ ਵੇਲੇ ਚੀਫ ਮਿਨਿਸਟਰ ਸੀ, ਇਹ ਪੁਲਿਸ ਸੂਤਰਾਂ ਤੋਂ ਜੋ ਸਾਨੂੰ ਮਿਲਿਆ ਵੀ ਉਹਨਾਂ ਨੂੰ ਇੱਕ ਸਪੈਸ਼ਲ ਕੇਸ ਬਣਾ ਕੇ Punjab Police ਦੇ ਵਿੱਚ ਸਿੱਧਾ ਡੀਐਸਪੀ ਭਰਤੀ ਕਰ ਦਿੱਤਾ ਗਿਆ। ਆਮ ਤੌਰ ਤੇ ਡੀਐਸਪੀ, ਐਸਡੀਐਮ, ਪੀਸੀਐਸ ਜਾਂ ਪੀਪੀਐਸ ਜਿਹੜੇ ਭਰਤੀ ਹੁੰਦੇ ਨੇ, ਉਹਨਾਂ ਦੀ ਭਰਤੀ ਜਿਹੜੀ ਹੈ ਪੀਪੀਐਸਸੀ ਕਰਦੀ ਹੈ, Punjab Public Service Commission, Punjab ਲੋਕ ਸੇਵਾ ਕਮਿਸ਼ਨ। ਪਰ ਜਦੋਂ ਤੁਸੀਂ ਖਾਸ ਘਰ ਨਾਲ ਸੰਬੰਧ ਰੱਖਦੇ ਹੋਵੋ, ਖਾਸ ਵੱਡੇ ਕਿਸੇ ਅਫਸਰ ਦੇ ਪੁੱਤਰ ਹੋਵੋ ਜਾਂ ਨੇਤਾ ਦੇ ਕਰੀਬੀ ਹੋਵੋ, ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ Punjab ਸਰਕਾਰ Punjab ਦੇ ਵਿੱਚ ਸਰਕਾਰ ਬਣਾਉਣ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਅਸੀਂ ਘਰ ਘਰ ਰੁਜ਼ਗਾਰ ਦੇਵਾਂਗੇ, ਹਰ ਘਰ ਰੁਜ਼ਗਾਰ ਦੇਵਾਂਗੇ, ਤਾਂ ਇੱਕ ਤਰਸ ਦੇ ਆਧਾਰ ਤੇ ਨੌਕਰੀ ਦਿੱਤੀ ਸੀ ਡੀਐਸਪੀ ਦੀ।
ਉਹ ਸੀਗੇ ਮਰਹੂਮ ਬੇਅੰਤ ਸਿੰਘ ਦੇ ਪੋਤਰੇ ਤੇ ਰਵਨੀਤ ਸਿੰਘ ਬਿੱਟੂ ਦੇ ਭਰਾ ਨੂੰ ਡੀਐਸਪੀ ਭਰਤੀ ਕੀਤਾ ਗਿਆ ਸੀ। ਤਾਂ ਅਸੀਂ ਦੇਖ ਸਕਦੇ ਹਾਂ ਕਿ Punjab ਦੇ ਵਿੱਚ ਡੀਐਸਪੀ ਭਰਤੀ ਕਰਨਾ, ਭਰਤੀ ਹੋਣਾ ਕਿੰਨਾ ਸੌਖਾ ਹੈ। ਇੱਕ DGP ਵੀ ਆਪਣੇ ਪੁੱਤ ਨੂੰ ਭਰਤੀ ਕਰਾ ਸਕਦਾ ਹੈ, ਇੱਕ ਕਾਂਗਰਸੀ ਨੇਤਾ ਉਹ ਵੀ ਆਪਣੇ ਭਰਾ ਨੂੰ ਡੀਐਸਪੀ ਭਰਤੀ ਕਰਾ ਸਕਦਾ ਹੈ। ਆਮ ਲੋਕਾਂ ਦੇ ਬੱਚੇ ਭਾਵੇਂ ਧੱਕੇ ਖਾਂਦੇ ਰਹਿਣ, ਭਾਵੇਂ ਚਪੜਾਸੀ ਲਈ ਅਰਜ਼ੀਆਂ ਦੇਈ ਜਾਣ, ਭਾਵੇਂ ਕਲਰਕ ਲਈ ਅਰਜ਼ੀਆਂ ਦੇਈ ਜਾਣ, ਮਾਸਟਰਾਂ ਨੂੰ ਭਾਵੇਂ ਸੜਕਾਂ ਤੇ ਡਾਂਗਾਂ ਮਾਰ-ਮਾਰ ਕੁੱਟਿਆ ਜਾਵੇ, ਉਹਨੂੰ ਛੱਡੋ। ਆਪਾਂ ਗੱਲ ਕਰਦੇ ਹਾਂ ਅੱਜ ਵੱਡਿਆਂ ਦੀ ਕਿਵੇਂ ਭਰਤੀ ਹੁੰਦੇ ਨੇ। ਪਰਮਰਾਜ ਉਮਰਾ ਨੰਗਲ ਦਾ ਕੇਸ ਵੀ ਤਾਂ ਸਾਡੇ ਸਾਹਮਣੇ ਹੈ, ਉਹ ਵੀ ਤਰਸ ਦੇ ਆਧਾਰ ਤੇ ਭਰਤੀ ਹੋਏ ਸੀ ਤੇ ਇਸ ਵੇਲੇ ਕਿਸ ਕਿਸ ਤਰ੍ਹਾਂ ਉਹਨਾਂ ਦੇ ਝੰਡੇ ਜਿਹੜੇ ਝੂਲਦੇ ਨੇ, ਉਹ ਅਸੀਂ ਇੱਕ ਵੀਡੀਓ ਕੀਤੀ ਸੀ, ਉਹ ਵੀ ਪਤਾ ਹੈ। ਇਹ ਇੱਕ ਪਿਛੋਕੜ ਹੈ Harcharan Singh Bhullar ਦਾ ਵੀ ਉਹ ਤਰਸ ਦੇ ਆਧਾਰ ਤੇ ਭਰਤੀ ਹੋਏ ਸੀ। ਤਰਸ ਇਹੀ ਸੀ ਵੀ ਉਹਨਾਂ ਦੇ ਪਿਤਾ ਜੀ Punjab Police ਦੇ ਵਿੱਚ ਆਈਪੀਐਸ ਅਫਸਰ ਨੇ, ਵੱਡੇ ਅਫਸਰ ਨੇ, Punjab ਦੇ ਵਿੱਚ ਖਾੜਕੂਵਾਦ ਨਾਲ ਲੜਾਈ ਲੜ ਰਹੇ ਨੇ। ਇਸ ਕਰਕੇ ਉਸ ਵੇਲੇ ਦੀ Punjab ਸਰਕਾਰ ਨੇ ਉਹਨਾਂ ਤੇ ਤਰਸ ਕੀਤਾ ਕਿ ਕਿਉਂ ਨਾ ਤੁਹਾਡੇ ਪੁੱਤਰ ਨੂੰ ਡੀਐਸਪੀ ਦੀ ਨੌਕਰੀ ਦਿੱਤੀ ਜਾਵੇ ਤਾਂ ਜੋ ਵੱਡਾ ਹੋ ਕੇ ਉਹ ਐਸਐਸਪੀ, ਡੀਆਈਜੀ, ਆਈਜੀ ਦੇ ਅਹੁਦਿਆਂ ਤੇ ਪਹੁੰਚ ਸਕੇ ਤੇ ਉਸ ਤੋਂ ਬਾਅਦ ਉਹਨਾਂ ਨੂੰ CBI ਜਿਹੜੀ ਹੈ ਹੋ ਸਕਦਾ ਹੈ ਗ੍ਰਿਫਤਾਰ ਵੀ ਕਰ ਲਵੇ। ਤੇ ਇਸ ਤਰ੍ਹਾਂ ਇੱਕ ਤਰਸ ਕੀਤਾ ਗਿਆ ਇੱਕ ਵੱਡੇ ਪੁਲਿਸ ਅਫਸਰ ਤੇ ਉਹਨਾਂ ਦੇ ਬੇਟੇ ਨੂੰ ਜਿਹੜਾ ਉਸ ਵੇਲੇ ਨੌਕਰੀ ਦੇ ਡੀਐਸਪੀ ਦੀ ਨਿਯੁਕਤੀ ਦੇ ਦਿੱਤੀ ਜਾਂਦੀ ਹੈ। ਕੋਈ ਟੈਸਟ ਦੇਣ ਦੀ ਲੋੜ ਨਹੀਂ, ਕੋਈ ਇੰਟਰਵਿਊ ਦੇਣ ਦੀ ਲੋੜ ਨਹੀਂ, ਸਿੱਧਾ ਨਿਯੁਕਤੀ ਪੱਤਰ ਚੱਕੋ ਤੇ ਡੀਐਸਪੀ ਭਰਤੀ ਹੋ ਜਾਓ। ਇਹ ਇਸ ਤਰ੍ਹਾਂ ਦਾ ਇੱਕ ਕੇਸ ਨਹੀਂ, ਜੇ ਕਦੇ ਤੁਹਾਡੇ ਨਾਲ ਡਿਸਕਸ ਕਰਨ ਬੈਠੀਏ ਤਾਂ ਬਹੁਤ ਸਾਰੇ ਕੇਸ ਜਿਹੜੇ ਹੈ ਉਹ ਨਿਕਲੇ ਆਉਣਗੇ। ਪਰ ਇਹ Punjab ਦੇ ਮਸਲੇ ਦੇ ਵਿੱਚ ਹੀ ਜ਼ਿਆਦਾ ਹੁੰਦਾ ਹੈ, ਜਿੱਥੇ ਬੰਦੇ ਮਾਰ ਕੇ ਫੀਤੀਆਂ ਵੀ ਲੱਗਦੀਆਂ, ਤਰੱਕੀਆਂ ਵੀ ਮਿਲਦੀਆਂ, ਪੁੱਤਾਂ ਨੂੰ ਨੌਕਰੀਆਂ ਵੀ ਮਿਲਦੀਆਂ। ਬਹੁਤ ਸਾਰੇ ਜੇ ਪੂਰਾ ਛਾਨਣਾ ਲਾਉਣ ਲੱਗ ਜਾਈਏ, ਪਿਛਲੇ ਦੌਰ ਦੇ ਵਿੱਚ ਸਬ ਇੰਸਪੈਕਟਰ, ਇੰਸਪੈਕਟਰ ਬਹੁਤ ਇਸ ਤਰ੍ਹਾਂ ਦੇ ਭਰਤੀ ਹੋਏ ਨੇ। ਪਰ ਅੱਜ ਗੱਲ ਆਪਾਂ Harcharan Singh Bhullar ਹੋਣਾਂ ਤੇ ਹੀ ਕੇਂਦਰਿਤ ਰੱਖਾਂਗੇ ਕਿ ਕਿਵੇਂ ਇਹ ਕਾਬੂ ਆਉਂਦੇ ਨੇਗੇ। ਦੋਸਤੋ, ਡੀਐਸਪੀ ਭਰਤੀ ਹੋਣ ਤੋਂ ਬਾਅਦ ਜਿੱਥੇ ਜਿੱਥੇ ਵੀ ਇਹ ਐਸਐਸਪੀ ਰਹੇ, ਕਾਫੀ ਚਰਚਿਤ ਅਤੇ ਵਿਵਾਦਾਂ ਦੇ ਵਿੱਚ ਘਿਰੇ ਰਹੇ। ਕਈ ਇਹਨਾਂ ਦੀਆਂ ਅਜਿਹੀਆਂ ਸੰਗੀਨ ਕਿਸਮ ਦੀਆਂ ਸ਼ਿਕਾਇਤਾਂ ਦੀ ਵੀ ਸੀ, ਜਿੱਥੇ ਜਿਹੜੀ ਹੈ ਮਹਿਲਾ DGP ਦੀ ਅਗਵਾਈ ਦੇ ਵਿੱਚ ਇੱਕ ਬਣੀ ਕਮੇਟੀ ਨੇ ਵੀ ਪੂਰੀ ਜਾਂਚ ਪੜਤਾਲ ਕੀਤੀ, ਪਰ ਉਹਦਾ ਸਿੱਟਾ ਕੋਈ ਖਾਸ ਨਹੀਂ ਨਿਕਲਿਆ। ਪਰ ਜਾਂਚ ਪੜਤਾਲ ਜ਼ਰੂਰ ਹੋਈ, ਸ਼ਿਕਾਇਤਾਂ ਵੀ ਹੋਈਆਂ, ਨਾਮੀ ਤੇ ਬੇਨਾਮੀ ਸ਼ਿਕਾਇਤਾਂ ਵੀ ਹੋਈਆਂ। ਅਕਸਰ ਇਹ ਵਿਵਾਦਾਂ ਦੇ ਵਿੱਚ ਘਿਰੇ ਰਹੇ। Punjab ਦੇ ਵਿੱਚ ਭਾਵੇਂ Akali Dal ਦੀ ਸਰਕਾਰ ਹੋਵੇ, ਭਾਵੇਂ ਕਾਂਗਰਸ ਦੀ ਹੋਵੇ ਤੇ ਭਾਵੇਂ ਇਹ ਹੋਵੇ, Harcharan Singh Bhullar ਦੀ ਹਮੇਸ਼ਾ ਝੰਡੀ ਰਹੀ ਹੈ। ਇਸ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਹਿਲਾਂ Harcharan Singh Bhullar ਨੂੰ DIG ਪਟਿਆਲਾ ਰੇਂਜ ਨਿਯੁਕਤ ਕੀਤਾ ਸੀ।
ਉੱਥੇ ਕਿਉਂਕਿ ਬਿਕਰਮ ਸਿੰਘ ਮਜੀਠੀਆ, ਜਿਹੜੇ ਕਿ Shiromani Akali Dal ਦੇ ਸੀਨੀਅਰ ਆਗੂ ਨੇ, ਉਹਨਾਂ ਦੇ ਖਿਲਾਫ ਇੱਕ ਪਰਚਾ ਦਰਜ ਹੋਇਆ ਸੀ ਦਸੰਬਰ ਦੋ ਹਜ਼ਾਰ ਇੱਕੀ ਦੇ ਵਿੱਚ N D P S act ਦਾ। ਉਹਦੇ ਵਿੱਚ ਵਾਰ-ਵਾਰ ਐਸ I T, ਵਿਸ਼ੇਸ਼ ਜਾਂਚ ਟੀਮ ਜਿਹੜੀਆਂ ਬਦਲੀਆਂ ਜਾ ਰਹੀਆਂ ਸੀ, ਤਾਂ ਐਸ I T the head ਜਿਹੜਾ Harcharan Singh Bhullar ਨੂੰ ਲਾਇਆ ਜਾਂਦਾ ਹੈ। ਉਹ ਕਾਫੀ ਵਾਦ ਵਿਵਾਦ ਵੀ ਹੁੰਦਾ ਹੈ ਵੀ ਭੁੱਲਰ ਸਾਹਿਬ ਦੀ ਤਾਂ ਮਜੀਠੀਆ ਸਾਹਿਬ ਨਾਲ ਬੜੀ ਨੇੜਤਾ ਹੈ ਜੀ, ਬੜੇ ਕਰੀਬੀ ਸੰਬੰਧ ਨੇ, ਪਰ ਉਹ ਐਸ I T ਕਿਸੇ ਖਾਸ ਤਣ ਪੱਤਣ ਤੇ ਨਹੀਂ ਪਹੁੰਚਦੀ। ਪਰ ਉਸ ਤੋਂ ਬਾਅਦ ਜਦੋਂ ਵਰੁਣ ਸ਼ਰਮਾ ਬਣਦਾ ਤਾਂ ਐਸ I T the head ਬਣਦਾ, ਤਾਂ ਉਹ ਰਿਪੋਰਟ ਦੇ ਆਧਾਰ ਤੇ Punjab Vigilance ਬਿਊਰੋ ਪਰਚਾ ਦਰਜ ਕਰਦੀ ਹੈ। ਫਿਰ ਇਹਨਾਂ ਨੂੰ Ropar ਜਿਹੜੀ ਹੈ ਨਿਯੁਕਤੀ ਦਿੱਤੀ ਜਾਂਦੀ ਹੈ, ਡੀਆਈਜੀ Ropar ਨਿਯੁਕਤ ਕੀਤਾ ਜਾਂਦਾ ਤੇ ਹੁਣ ਜਿਹੜਾ ਇਹਨਾਂ ਨੂੰ ਫੜ ਲਿਆ ਗਿਆ। ਹੁਣ ਦੋਸਤੋ, ਜਦੋਂ ਇਹਨਾਂ ਦੀ ਗ੍ਰਿਫਤਾਰੀ ਦੀ ਖਬਰ ਆਈ ਭੁੱਲਰ ਸਾਹਿਬ ਦੀ, ਮਿਸਟਰ Harcharan Singh Bhullar ਦੀ, ਕਿ ਉਹਨਾਂ ਨੂੰ CBI ਨੇ ਗ੍ਰਿਫਤਾਰ ਕਰ ਲਿਆ, ਤਾਂ ਕਈ ਤਰ੍ਹਾਂ ਦੀਆਂ ਅਫਵਾਹਾਂ, ਕਈ ਤਰ੍ਹਾਂ ਦਾ ਦੌਰ ਚੱਲਣ ਲੱਗਿਆ ਕਿ ਇੱਕ ਇਹ ਤਾਂ ਨਹੀਂ ਹੋ ਸਕਦਾ ਵੀ ਕੇਂਦਰ ਸਰਕਾਰ ਅਤੇ ਰਾਜ ਸਰਕਾਰ ਦਰਮਿਆਨ ਟਕਰਾਅ ਹੋ ਗਿਆ ਹੋਵੇ, ਕਿਉਂਕਿ ਨਵਨੀਤ ਚਤੁਰਵੇਦੀ ਨੂੰ ਇੱਕ ਦਿਨ ਪਹਿਲਾਂ ਹੀ Ropar ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਕਿ ਕਿਤੇ ਇਸ ਬਦਲਾਖੋਰੀ ਤਹਿਤ Harcharan Singh Bhullar ਨੂੰ ਤਾਂ ਨਹੀਂ ਗ੍ਰਿਫਤਾਰ ਕੀਤਾ ਗਿਆ। ਪਹਿਲੀ ਨਜ਼ਰੇ ਸਾਨੂੰ ਵੀ ਸ਼ੱਕ ਹੋਇਆ ਕਿ ਇਹ ਉਸੇ ਤਰ੍ਹਾਂ ਦੀ ਕਾਰਵਾਈ ਹੈ ਵੀ ਤੁਸੀਂ ਸਾਡਾ ਬੰਦਾ ਚੱਕਿਆ ਸੀ ਤੇ ਅਸੀਂ ਹੁਣ ਤੁਹਾਡਾ ਪੁਲਿਸ ਅਫਸਰ ਚੱਕ ਲਿਆ। ਪਰ ਅਸੀਂ ਫਿਰ ਇਸ ਦੀ ਘੋਖ ਕੀਤੀ, ਥੋੜ੍ਹਾ ਜਿਹਾ ਜਾਣਨਾ ਚਾਹਿਆ ਵੀ ਪਤਾ ਲੱਗੇ ਆਖਰ ਡੀਆਈਜੀ ਪੱਧਰ ਦੇ ਅਫਸਰ ਨੂੰ CBI ਨੇ ਹੱਥ ਪਾਇਆ ਹੈ, ਕਿ ਐਵੇਂ ਹੀ ਅਫਸਰ ਚੱਕ ਲਏ ਜਾਂਦੇ ਨੇ, ਆਈਜੀ ਹੋਵੇ, ਡੀਆਈਜੀ ਹੋਵੇ, ਐਸਐਸਪੀ ਹੋਵੇ, ਵੀ CBI ਸਿੱਧਾ ਹੀ ਜਿਹਨੂੰ ਮਰਜ਼ੀ ਹੱਥ ਪਾ ਲੇ। ਜੇ ਇੱਕ ਦਿਨ ਪਹਿਲਾਂ ਕਿਸੇ ਬੰਦੇ ਨੂੰ, ਕਿਸੇ ਰਾਜਨੀਤਿਕ ਬੰਦੇ ਨੂੰ ਕਿਸੇ ਵੱਡੀ ਪਾਰਟੀ ਨਾਲ ਉਹ ਸੰਬੰਧ ਰੱਖਦਾ ਹੈ ਜਿਹਦਾ ਕੇਂਦਰ ਦੇ ਵਿੱਚ ਦਬਦਬਾ ਹੈ, ਜੇ ਉਹਨਾਂ ਦੇ ਕਿਸੇ ਬੰਦੇ ਨੂੰ ਪੁਲਿਸ ਚੱਕ ਲੈਂਦੀ ਹੈ ਤਾਂ ਉਸ ਸਟੇਟ ਦੇ ਡੀਆਈਜੀ ਤੱਕ ਨੂੰ CBI ਚੱਕ ਸਕਦੀ ਹੈ ਜਾਂ ED ਚੱਕ ਸਕਦੀ ਹੈ ਜਾਂ ਇਨਕਮ ਟੈਕਸ ਡਿਪਾਰਟਮੈਂਟ ਘੇਰਾ ਪਾ ਸਕਦਾ। ਇਹ ਬਹੁਤ ਸਾਰੇ ਸਵਾਲ ਜਿਹੜੇ ਹੈ ਹਰ ਵਿਅਕਤੀ ਦੇ ਮਨ ਦੇ ਵਿੱਚ ਆਏ, ਸਾਡੇ ਵੀ ਮਨ ਦੇ ਵਿੱਚ ਆਏ ਵੀ ਫਿਰ ਇਸ ਦੀ ਘੋਖ ਕੀਤੀ ਜਾਵੇ। ਫਿਰ ਅਸੀਂ CBI ਦੇ ਆਪਣੇ ਭਰੋਸੇਯੋਗ ਸੂਤਰਾਂ ਤੋਂ ਪੁੱਛਿਆ ਵੀ ਭਾਈ ਇਹ ਮਾਜਰਾ ਕੀ ਹੈ, ਤੁਸੀਂ ਕਿਉਂ ਡੀਆਈਜੀ ਨੂੰ ਚੱਕਿਆ, ਅਸਲ ਗੱਲ ਕੀ ਹੈ? ਤਾਂ ਡੀਆਈਜੀ ਨੂੰ ਗ੍ਰਿਫਤਾਰੀ ਦੇ ਪਿੱਛੇ ਜਿਹੜਾ ਸਾਨੂੰ ਜੋ ਇਨਫੋਰਮੇਸ਼ਨ ਮਿਲੀ ਆਪਣੇ CBI ਵਿਚਲੇ ਸੂਤਰਾਂ ਤੋਂ, ਭਰੋਸੇਯੋਗ ਸੂਤਰਾਂ ਨੇ ਸਾਨੂੰ ਇਹ ਦੱਸਿਆ ਕਿ ਸੈਪਟੰਬਰ ਦੇ ਦੂਜੇ ਹਫ਼ਤੇ DIG Harcharan Singh Bhullar ਦੇ ਖਿਲਾਫ CBI ਕੋਲ ਇੱਕ ਸ਼ਿਕਾਇਤ ਪਹੁੰਚਦੀ ਹੈ ਕਿ DIG ਨੇ ਵੱਡੇ ਪੱਧਰ ਤੇ ਜਿਹੜਾ ਹੈ ਭ੍ਰਿਸ਼ਟਾਚਾਰ ਆਪਣੇ ਏਰੀਏ ਦੇ ਵਿੱਚ ਫੈਲਾਇਆ ਹੋਇਆ ਹੈ। ਹੁਣ Ropar ਰੇਂਜ ਦੇ ਵਿੱਚ Ropar, ਮੋਹਾਲੀ ਤੇ ਫਤਿਹਗੜ੍ਹ ਸਾਹਿਬ ਤਿੰਨ ਜ਼ਿਲ੍ਹੇ ਜਿਹੜੇ ਆ ਉਹ ਪੈਂਦੇ ਨੇ, ਤੇ ਜਿਹੜੀ ਸ਼ਿਕਾਇਤ ਆਈ ਸੀ ਉਹ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚੋਂ ਆਈ ਸੀ। ਤਾਂ ਪਹਿਲੀ ਗੱਲ ਤਾਂ ਇਹ ਹੈ ਵੀ ਜ਼ਿਲ੍ਹੇ ਦੇ ਵਿੱਚ ਐਸਐਸਪੀ ਹੁੰਦਾ ਹੈ ਤੇ ਐਸਐਸਪੀ ਦੇ ਉੱਤੇ ਨਿਗਰਾਨ ਅਫਸਰ ਜਿਹੜਾ ਹੁੰਦਾ ਹੈ ਉਹ ਡੀਆਈਜੀ ਹੁੰਦਾ ਹੈ। ਤੇ DIG ਇਹਦਾ ਮਤਲਬ ਵਾਕਿਆ ਹੀ ਖੁਦ ਸਿੱਧੇ ਤੌਰ ਤੇ ਇਨਵੋਲਵ ਸੀ ਜਾਂ ਅਫਸਰਾਂ ਰਾਹੀਂ ਇਕੱਠੇ ਕਰਦੇ ਸੀ? ਆਮ ਤੌਰ ਤੇ ਕੀ ਹੁੰਦਾ ਵੀ ਸੀਨੀਅਰ ਅਫਸਰ ਜਿਹੜੇ ਹੁੰਦੇ ਨੇ ਉਹ ਅਫਸਰਾਂ ਰਾਹੀਂ ਪੈਸੇ ਇਕੱਠੇ ਕਰਨ ਦੇ ਉਹਨਾਂ ਤੇ ਦੋਸ਼ ਲੱਗਦੇ ਨੇ। ਜਿਵੇਂ ਕਿ ਪਿੱਛੇ ਜਿਹੇ ਅਸੀਂ ਦੇਖਿਆ ਕਈ ਐਸਐਸਪੀਜ਼ ਤੇ ਇਸ ਤਰ੍ਹਾਂ ਦੇ ਸਨਸਨੀਖੇਜ਼ ਤੱਥ ਸਾਹਮਣੇ ਆਏ ਕਿ ਉਹ ਸੱਟੇ ਵਾਲਿਆਂ ਨਾਲ ਰਲੇ ਹੋਏ ਨੇ, ਦੜੇ ਸੱਟੇ ਵਾਲਿਆਂ ਤੋਂ ਲਗਾਤਾਰ ਪੈਸੇ ਲੈ ਰਹੇ ਨੇ। Punjab ਦੇ ਕਈ ਪੁਲਿਸ ਅਫਸਰਾਂ ਤੇ ਇਸ ਤਰ੍ਹਾਂ ਦੇ ਸਵਾਲ ਖੜ੍ਹੇ ਹੋਏ।
ਇਨਕਮ ਟੈਕਸ ਡਿਪਾਰਟਮੈਂਟ ਨੇ ਇਹੋ ਜਿਹੀਆਂ ਰਿਪੋਰਟਾਂ ਵੀ ਜਿਹੜੀਆਂ ਉਹ ਗੁਪਤ ਤੌਰ ਤੇ ਤਿਆਰ ਕੀਤੀਆਂ। ਉਹ ਰਿਪੋਰਟ ਹਜੇ ਤੱਕ ਜਨਤਕ ਨਹੀਂ ਹੋਈ, ਇਸ ਕਰਕੇ ਐਸਐਸਪੀ ਦਾ ਨਾਮ ਵੀ ਜਨਤਕ ਨਹੀਂ ਹੋਇਆ, ਪਰ ਗਿਣਤੀ ਜ਼ਰੂਰ ਦੱਸੀ ਕਿ ਪੰਜ ਤੋਂ ਦਸ ਐਸਐਸਪੀ Punjab ਦੇ ਅਜਿਹੇ ਨੇ ਜਿਹੜੇ ਆਪੋ ਆਪਣੇ ਏਰੀਆਜ਼ ਦੇ ਵਿੱਚ ਸੱਟਾ ਚਲਾ ਰਹੇ ਨੇ। ਹੁਣ DIG ਦੇ ਅੰਦਰ ਅੰਡਰ ਜਿਹੜੇ ਹੈ ਇਹ ਤਿੰਨ ਜ਼ਿਲ੍ਹੇ ਪੈਂਦੇ ਨੇ। DIG ਦੀ ਸ਼ਿਕਾਇਤ ਹੁੰਦੀ ਹੈ ਸਤੰਬਰ ਦੇ ਦੂਜੇ ਹਫ਼ਤੇ। ਹੁਣ ਜਿਹੜਾ ਅਸੀਂ ਕਹਿ ਲਈਏ ਵੀ ਅਕਤੂਬਰ ਦਾ ਇੱਕ ਤਰ੍ਹਾਂ ਨਾਲ ਅੱਜ ਸੋਲਾਂ ਅਕਤੂਬਰ ਆ ਗਿਆ, ਅੱਧਾ ਅਕਤੂਬਰ ਲੰਘ ਗਿਆ, ਤਾਂ ਤਿੰਨ ਹਫ਼ਤੇ ਜਿਹੜੇ ਨੇ ਅਸੀਂ ਕਹਿ ਲਈਏ ਦੋ ਢਾਈ ਹਫ਼ਤੇ ਸੈਪਟੰਬਰ ਦੇ, ਤਿੰਨ ਚਾਰ ਹਫ਼ਤੇ ਦੀ ਤਫਤੀਸ਼, ਪੂਰੀ ਜਾਂਚ ਜਿਹੜੀ ਹੈ, ਇੱਕ ਪੜਤਾਲ CBI ਨੇ ਕੀਤੀ। ਇਸ ਦੌਰ ਦੌਰਾਨ CBI ਜਿਹੜੇ ਜਿਹੜੇ CBI ਦੇ ਅਫਸਰਾਂ ਨੇ ਸਾਨੂੰ ਦੱਸਿਆ ਵੀ ਅਸੀਂ ਸਿੱਧਾ ਤੌਰ ਤੇ ਜਦੋਂ ਕੋਈ ਸ਼ਿਕਾਇਤ ਆ ਜੇ, ਐਦਾਂ ਨਹੀਂ ਵੀ ਬੰਦੇ ਦੀ ਸ਼ਿਕਾਇਤ ਆਈ ਤੇ ਬੰਦੇ ਨੂੰ ਸਿੱਧਾ ਚੱਕ ਲਿਆ। ਜਿਵੇਂ ਆਪਣੇ ਥਾਣਿਆਂ ਦੇ ਵਿੱਚ ਇੱਕ ਸ਼ਿਕਾਇਤ ਆਈ ਤੇ ਐਸਐਚਓ ਏਐਸਆਈ ਨੂੰ ਭੇਜਦਾ ਜਾਂ ਹੌਲਦਾਰ ਨੂੰ ਭੇਜਦਾ, ਚੁੱਪ ਕਰਕੇ ਗੱਡੀ 'ਚ ਬਿਠਾ ਕੇ ਧੂਹ ਕੇ ਗੁਲਾਮੇ ਤੋਂ ਫੜ ਕੇ ਚੱਕ ਲਿਆਉਂਦੇ ਨੇ, ਵੀ ਇੱਦਾਂ ਨਹੀਂ ਹੁੰਦਾ ਸਾਡੇ। ਬਕਾਇਦਾ ਉਹਦਾ ਇੱਕ ਤਿਆਰ ਹੁੰਦਾ, ਪੂਰੀ ਫਾਈਲ ਤਿਆਰ ਹੁੰਦੀ ਹੈ। ਫਿਰ ਉਸ ਸੰਬੰਧਿਤ ਅਫਸਰ ਜਿਹਦੇ ਖਿਲਾਫ ਉਹ ਸ਼ਿਕਾਇਤ, ਕੋਈ ਵਿਸ਼ੇਸ਼ ਸ਼ਿਕਾਇਤ ਆਈ ਹੁੰਦੀ ਹੈ ਭ੍ਰਿਸ਼ਟਾਚਾਰ ਦੀ, ਉਹਦੀ ਪੂਰੀ ਪੁਣਛਾਣ ਕੀਤੀ ਜਾਂਦੀ ਹੈ। ਉਸ ਅਫਸਰ ਦੀ ਹਰ ਗਤੀਵਿਧੀ ਤੇ ਨਿਗਾਹ ਰੱਖੀ ਜਾਂਦੀ ਹੈ, ਪਰ ਉਸ ਅਫਸਰ ਨੂੰ ਨਹੀਂ ਪਤਾ ਹੁੰਦਾ ਕਿ ਮੇਰੇ ਪਿੱਛੇ CBI, ED ਜਾਂ ਕੋਈ ਲੱਗਿਆ ਹੋਇਆ। ਹੁਣ CBI ਜਿਹੜੀ ਹੈ ਸਾਰਾ ਉਹਦਾ ਤਾਣਾ ਬਾਣਾ ਬੁਣ ਰਹੀ ਹੈ। ਇਹ ਵੀ ਹੁੰਦਾ ਵੀ ਕਈ ਵਾਰੀ ਉਹਦਾ ਮੋਬਾਈਲ ਫੋਨ ਵੀ ਜਿਹੜਾ ਹੈ ਸਰਵੇਲੈਂਸ ਤੇ ਲਾਇਆ ਹੁੰਦਾ। ਮੋਬਾਈਲ ਫੋਨ ਆਮ ਤੌਰ ਤੇ ਅਸੀਂ ਸਮਝਦੇ ਹਾਂ ਵੀ WhatsApp ਕਾਲ ਜਿਹੜੀ ਹੈ ਉਹ ਫੜੀ ਨਹੀਂ ਜਾਂਦੀ ਜਾਂ ਉਹ ਰਿਕਾਰਡ ਨਹੀਂ ਹੁੰਦੀ, ਪਰ ਜਿਹੜੀਆਂ ਕੇਂਦਰੀ ਜਾਂਚ ਏਜੰਸੀਆਂ ਨੇ ਜਾਂਚ ਏਜੰਸੀਆਂ ਨੇ ਉਹਨਾਂ ਕੋਲ ਅਖਤਿਆਰ ਹੈ, ਉਹ ਉੱਥੋਂ ਤੱਕ ਵੀ ਪਹੁੰਚ ਕਰ ਸਕਦੀਆਂ, ਪਰ ਸਪੈਸ਼ਲ ਕੇਸਾਂ ਦੇ ਵਿੱਚ ਜਦੋਂ ਕਿਸੇ ਅਫਸਰ ਦੇ ਖਿਲਾਫ ਕੋਈ ਕਰਪਸ਼ਨ ਦੀ ਜਾਂ ਵੱਡੀ ਘਪਲੇ ਦੀ ਸ਼ਿਕਾਇਤ ਆ ਗਈ, ਕਿਸੇ ਵਿਅਕਤੀ ਦੇ ਖਿਲਾਫ ਕਿਸੇ ਵੱਡੇ ਕ੍ਰਾਈਮ ਦੇ ਵਿੱਚ ਇਨਵੋਲਵ ਹੋਣ ਦੀ ਸ਼ਿਕਾਇਤ ਆ ਗਈ, ਤਾਂ ਉੱਥੇ ਉਹਨਾਂ ਵਿਸ਼ੇਸ਼ ਕੇਸਾਂ ਦੇ ਵਿੱਚ ਉਹਨਾਂ ਨੂੰ ਪਰਮਿਸ਼ਨ ਮਿਲ ਜਾਂਦੀ ਹੈ। ਹੁਣ ਬੰਦੇ ਦੀ ਐਕਟੀਵਿਟੀ ਸਾਰੀ ਵਾਚ ਕੀਤੀ ਜਾ ਰਹੀ ਹੈ, ਜੇ ਉਹ ਪੈਸੇ ਮੰਗਦਾ ਹੈ, ਜੇ ਉਹ ਸੌਦਾ ਕਰਦਾ ਹੈ, ਸਾਰਾ ਜਿਹੜਾ ਰਿਕਾਰਡ ਸਾਰਾ ਇਕੱਠਾ ਕੀਤਾ ਜਾ ਰਿਹਾ। ਜਦੋਂ ਸਾਰੇ ਸਬੂਤ, ਸਾਰੇ ਦਸਤਾਵੇਜ਼, ਉਹਨਾਂ ਦੀ ਵੋਇਸ ਸੈਂਪਲ ਸਾਰਾ ਕੁਝ ਇਕੱਠਾ ਹੋ ਜੇ, ਉਸ ਤੋਂ ਬਾਅਦ CBI ਜਿਹੜੀ ਹੈ ਇੱਕਦਮ ਕਾਰਵਾਈ ਕਰਦੇ ਵੀ ਆ ਜਾ ਪੁੱਤ, ਹੁਣ ਸਾਰਾ ਕੁਝ ਸਾਡੇ ਹੱਥ ਆ ਗਿਆ, ਹੁਣ ਤੂੰ ਰੰਗੇ ਹੱਥੀਂ ਫੜਿਆ ਗਿਆ, ਆਹ ਪੈਸੇ ਵੀ ਬਰਾਮਦ ਹੋ ਗਏ, ਸਾਰਾ ਕੁਝ ਹੋ ਗਏ। ਉਦੋਂ ਬਾਅਦ ਫਿਰ ਇਹ ਗ੍ਰਿਫਤਾਰੀ ਕਰਦੀ ਹੈ। ਇਸ ਤਰ੍ਹਾਂ ਨਾਲ ਜਿਹੜਾ ਸਾਨੂੰ CBI ਦੇ ਸੂਤਰਾਂ ਨੇ ਦੱਸਿਆ ਵੀ ਜਿਹੜਾ Harcharan Singh Bhullar ਦੀ ਗ੍ਰਿਫਤਾਰੀ ਹੋਈ ਹੈ, ਉਹ ਗ੍ਰਿਫਤਾਰੀ ਮਹਿਜ਼ ਮਾਮੂਲੀ ਗ੍ਰਿਫਤਾਰੀ ਨਹੀਂ, ਇਹਦੀ ਬਕਾਇਦਾ ਸ਼ਿਕਾਇਤ ਹੋਈ ਹੈ, ਸ਼ਿਕਾਇਤ ਦੀ ਪੜਤਾਲ ਹੋਈ ਹੈ। ਤਿੰਨ ਤਿੰਨ ਚਾਰ ਹਫ਼ਤਿਆਂ ਦੇ ਵਿੱਚ, ਚਾਰ ਹਫ਼ਤੇ ਤੋਂ ਵੱਧ, ਮਹੀਨੇ ਤੋਂ ਵੱਧ ਸਮੇਂ ਦੇ ਵਿੱਚ ਜਿਹੜੇ ਆ ਸਾਰੇ ਸਬੂਤ ਇਕੱਠੇ ਕੀਤੇ ਗਏ, ਸਾਰੀ ਐਕਟੀਵਿਟੀ ਉਹਨਾਂ ਦੀ ਵਾਚ ਕੀਤੀ ਗਈ, ਕਿੱਥੇ ਕਿੱਥੇ ਉਹ ਸੌਦੇ ਕਰਦੇ ਨੇ, ਕੀ ਕਰਦੇ ਨੇ, ਕੀ ਨਹੀਂ ਕਰਦੇ, ਕਿਹੜੇ ਕਿਹੜੇ ਅਫਸਰਾਂ ਦੀ ਇਨਵੋਲਵਮੈਂਟ ਹੈ, ਕੀ ਕਿਸੇ ਅਫਸਰ ਰਾਹੀਂ ਪੈਸਾ ਇਕੱਠਾ ਕਰਦੇ ਨੇ, ਉਹਨਾਂ ਦੇ ਦਫ਼ਤਰ ਦਾ ਸਟਾਫ ਵੀ ਇਸ ਮਾਮਲੇ ਵਿੱਚ ਇਨਵੋਲਵ ਹੈ। ਇਹ ਸਾਰਾ ਸਬੂਤ, ਜਿਹੜੇ ਸਾਰੇ ਤੱਥ ਨੇ, ਉਹ ਵਿਜੀਲੈਂਸ CBI ਨੇ ਇਕੱਠੇ ਕੀਤੇ ਨੇ। ਹੁਣ ਦੋਸਤੋ, CBI ਤੋਂ ਆਮ ਤੌਰ ਤੇ ਕੀ ਹੈ, ਸਟੇਟ ਪੁਲਿਸ ਬਹੁਤ ਡਰਦੀ ਹੈ। ਤੁਹਾਡੇ ਯਾਦ ਹੋਊ ਜਦੋਂ ਪਿਛਲੇ ਦਿਨਾਂ ਦੌਰਾਨ ਭਾਰਤੀ ਸੈਨਾ ਦੇ ਇੱਕ ਸਰਵਿੰਗ ਕਰਨਲ, ਜਿਹੜੇ ਸੇਵਾ ਨਿਭਾ ਰਹੇ ਕਰਨਲ ਨੇ, ਪੁਸ਼ਪਿੰਦਰ ਸਿੰਘ ਬਾਠ ਦੀ ਕੁੱਟਮਾਰ ਦੇ ਦੋਸ਼ ਲੱਗਦੇ ਨੇ ਚਾਰ ਪੁਲਿਸ ਇੰਸਪੈਕਟਰਾਂ ਤੇ। ਉਹਨਾਂ ਪੁਲਿਸ ਇੰਸਪੈਕਟਰਾਂ ਨੂੰ ਬਚਾਉਣ ਲਈ Punjab Police ਨੇ ਪੂਰਾ ਤਰੱਦਦ ਕੀਤਾ, ਜਿੰਨਾ ਵਾਹ ਲਾ ਸਕਦੇ ਸੀ ਪੂਰਾ ਲਾਇਆ। ਆਖਰ ਉਹ ਮਾਮਲਾ CBI ਨੂੰ ਚਲਾ ਗਿਆ ਤੇ Punjab ਅਤੇ ਹਰਿਆਣਾ ਹਾਈ ਕੋਰਟ ਮਾਨਯੋਗ ਜੱਜ ਨੇ, ਮਾਨਯੋਗ ਜਸਟਿਸ ਨੇ ਜਿਹੜਾ ਇਹ ਮਾਮਲਾ CBI ਨੂੰ ਦਿੱਤਾ ਸੀ। ਤਾਂ CBI ਤੋਂ ਕਿਉਂ ਤ੍ਰਿਭਕਦੇ ਆ? ਇੱਕ ਤਾਂ CBI ਦਾ ਕੇਸ ਜਿਹੜਾ ਹੈ ਆਮ ਤੌਰ ਤੇ ਮੰਨਿਆ ਜਾਂਦਾ ਹੈ ਵੀ ਉਹ ਸੋਲਿਡ ਹੁੰਦਾ ਹੈ, ਤੇ CBI ਜਿਹੜੀ ਹੈ ਬੰਦੇ ਦੀ ਇੰਨੀ ਕੁ ਘਸਾਈ ਕਰਾ ਦਿੰਦੀ ਹੈ ਤੇ ਬੰਦੇ ਬੰਦੇ ਰੁਲ ਜਾਂਦੇ ਨੇ ਤੇ ਸਜ਼ਾ ਹੋਣ ਦੇ ਚਾਂਸ ਜਿਹੜੇ ਨੇ, ਅਸਾਰ ਜਿਹੜੇ ਨੇ, ਬਹੁਤ ਜ਼ਿਆਦਾ ਹੁੰਦੇ ਨੇ। ਤੁਹਾਡੇ ਸਾਹਮਣੇ ਸਭ ਤੋਂ ਵੱਡੀ ਮਿਸਾਲ ਇਹ ਹੈ ਵੀ Punjab ਦੇ ਵਿੱਚ ਜਦੋਂ ਖਾੜਕੂਵਾਦ ਦੇ ਦੌਰ ਦਰਮਿਆਨ ਪੁਲਿਸ ਮੁਕਾਬਲੇ ਹੋਏ ਤਾਂ ਉਹਨਾਂ ਪੁਲਿਸ ਮੁਕਾਬਲਿਆਂ ਦੇ ਵਿੱਚ ਜਿੰਨੇ ਕੇਸਾਂ ਦੇ ਵਿੱਚ ਹੁਣ ਤੱਕ ਫੈਸਲਾ ਆਇਆ ਹੈ, ਇੱਕ ਸੌ ਉਨੱਤੀ ਦੇ ਕਰੀਬ ਅਫਸਰਾਂ ਨੂੰ ਸਜ਼ਾਵਾਂ ਸੁਣਾਈਆਂ ਜਾ ਚੁੱਕੀਆਂ CBI ਕੋਰਟ ਵੱਲੋਂ। ਉਹ ਸਾਰੇ CBI ਦੇ ਕੇਸ ਸੀਗੇ। ਪਿਛਲੇ ਦਿਨਾਂ ਦੌਰਾਨ ਹੀ ਜਦੋਂ ਮੋਗਾ ਦੇ ਦੇ ਵਿੱਚ ਇੱਕ ਸੈਕਸ ਸਕੈਂਡਲ ਹੋਇਆ ਸੀ, ਉਸ ਵੇਲੇ ਦੇ ਐਸਐਸਪੀ ਦਵਿੰਦਰ ਸਿੰਘ ਗਰਚਾ, ਇੱਕ ਐਸਪੀ ਤੇ ਦੋ ਐਸਐਚਓ, ਉਹਨਾਂ ਨੂੰ ਵੀ ਸਜ਼ਾਵਾਂ CBI ਕੋਰਟ ਨੇ ਸੁਣਾਈਆਂ ਸੀ। CBI ਦੀ ਕੋਸ਼ਿਸ਼ ਪਹਿਲੀ ਤਾਂ ਇਹ ਹੁੰਦੀ ਹੈ ਕਿ ਬੰਦੇ ਦੇ ਖਿਲਾਫ ਕੋਈ ਨਾ ਕੋਈ ਵਾਅਦਾ ਮੁਆਫ ਗਵਾਹ ਜੋ ਵੀ ਉਸ ਕੇਸ ਦੇ ਵਿੱਚ ਨਾਮਜ਼ਦ ਹੈ, ਉਹਨੂੰ ਪੂਰੀ ਤਰ੍ਹਾਂ ਦੱਸਿਆ ਜਾਵੇ ਵੀ ਉਹੀ ਗਵਾਹ ਬਣੇ, ਉਹ ਦੱਸੇ ਵੀ ਕਿਵੇਂ ਸਾਰੇ ਕਿਸੇ ਅਫਸਰ ਦੇ ਨਾਂ ਤੇ ਸੌਦੇ ਹੁੰਦੇ ਸੀ, ਕਿਵੇਂ ਸਾਰਾ ਕੁਝ ਹੁੰਦਾ ਸੀ। ਉਹ ਇਹਦੇ ਵਿੱਚ ਵਾਅਦਾ ਮੁਆਫ ਗਵਾਹ ਬਣਾ ਕੇ ਕੇਸ ਨੂੰ ਸਿਰੇ ਲਾਉਣ ਦਾ ਜਿਹੜਾ ਉਹ ਯਤਨ ਕਰਦੇ ਨੇ। ਇਸ ਕਰਕੇ ਕੋਈ ਵੀ ਸਟੇਟ ਪੁਲਿਸ ਹੈ, ਚਾਹੇ Punjab Police ਹੈ, ਚਾਹੇ ਹਰਿਆਣਾ ਪੁਲਿਸ ਹੈ, ਚਾਹੇ ਤਾਮਿਲਨਾਡੂ ਪੁਲਿਸ ਹੈ, ਉਹ CBI ਤੋਂ ਬਹੁਤ ਡਰਦੇ ਨੇ ਕਿ CBI ਦੇ ਹੱਥ ਚੜ੍ਹ ਗਏ ਤਾਂ ਸਜ਼ਾ ਹੋਣ ਦੇ ਚਾਂਸ ਜਿਹੜੇ ਆ, ਅਸਾਰ ਜਿਹੜੇ ਆ, ਉਹ ਬਹੁਤ ਜ਼ਿਆਦਾ ਬਣ ਜਾਣਗੇ। ਇਸ ਲਈ ਜੇ CBI ਦੇ ਇੱਕ ਵਾਰ ਅੜਿੱਕੇ ਆ ਗਏ, ਬਚਣ ਦੇ ਚਾਂਸ ਬਹੁਤ ਹੀ ਘੱਟ ਜਾਂਦੇ ਨੇ। ਦੋਸਤੋ, ਇਹਦੇ ਨਾਲ ਇੱਕ ਮਸਲਾ ਪਿਛਲੇ ਦਿਨਾਂ ਦੌਰਾਨ ਹੋਰ ਵਿਚਾਰਿਆ ਗਿਆ, ਉਹ ਹੈ ਵੀ Punjab ਦੇ ਵਿੱਚ ਆਮ ਤੌਰ ਤੇ ਇੱਕ ਰਿਫਟ ਰਹਿੰਦੀ ਹੈ ਪੁਲਿਸ ਅਫਸਰਾਂ ਦਰਮਿਆਨ। ਇੱਕ ਅਫਸਰ ਹੁੰਦੇ ਨੇ ਕਿ ਆਈਪੀਐਸ ਅਫਸਰ ਬਣੇ, ਜਿਹੜੇ ਡੀਐਸਪੀ ਭਰਤੀ ਹੁੰਦੇ ਨੇ, ਉਹ ਡੀਐਸਪੀ ਭਰਤੀ ਹੋ ਕੇ ਆਈਪੀਐਸ ਬਣਦੇ ਨੇ। ਸਾਡੇ ਤਾਂ Punjab Police ਦੇ ਵਿੱਚ ਸਿਪਾਹੀ ਭਰਤੀ ਹੋ ਕੇ ਅੰਡਰ ਮੈਟ੍ਰਿਕ, ਜਿਹੜੇ ਦਸਵੀਂ ਵੀ ਪਾਸ ਵੀ ਨਹੀਂ ਸੀ, ਉਹ ਵੀ DIG ਰਿਟਾਇਰ ਹੋਏ ਨੇ। ਇਹੋ ਜਿਹੀਆਂ ਐਗਜ਼ਾਮਪਲਸ ਵੀ ਜਿਹੜੀਆਂ Punjab ਦੇ ਵਿੱਚ ਹੈਗੀਆਂ। ਹੁਣ ਡੀਐਸਪੀ ਭਰਤੀ ਹੋ ਕੇ ਉਹਨਾਂ ਨੇ ਇੰਸਪੈਕਟਰ, ਸਬ ਇੰਸਪੈਕਟਰ ਭਰਤੀ ਹੋ ਕੇ ਤਾਂ ਵੱਡੇ ਵੱਡੇ ਅਹੁਦਿਆਂ ਤੇ ਆਮ ਹੀ ਅਫਸਰ Punjab ਦੇ ਵਿੱਚ ਪਹੁੰਚੇ ਨੇ। ਇਹ ਇਸ ਬਾਬਾ ਆਦਮ ਜਿਹੜਾ Punjab ਦਾ ਹੀ ਖਾਸ ਕਰਕੇ ਨਿਰਾਲਾ ਹੈ ਇਸ ਮਸਲੇ ਦੇ ਵਿੱਚ। ਉਹ ਰਿਫਟ ਕੀ ਰਹਿੰਦੀ ਹੈ ਦੋਸਤੋ? ਆਮ ਤੌਰ ਤੇ ਇਹ ਦੋਸ਼ ਲਾਉਂਦੇ ਨੇ, ਇਹ ਇੱਕ ਜਿਹੜੇ ਡੀਐਸਪੀ ਤੋਂ ਭਰਤੀ ਹੋ ਕੇ ਆਈਪੀਐਸ ਅਫਸਰ ਬਣਦੇ ਨੇ, ਉਹਨਾਂ ਨੂੰ ਇਹ ਮਹਿਸੂਸ ਹੁੰਦਾ ਹੈ ਵੀ ਜਦੋਂ ਕਿਤੇ ਸਟੇਟ ਕਾਡਰ ਦਾ ਡੀਐਸਪੀ ਤੋਂ ਆਈਪੀਐਸ ਅਫਸਰ ਬਣਿਆ, ਕੋਈ ਵੀ ਅਫਸਰ ਜਦੋਂ ਕਿਸੇ ਏਜੰਸੀ ਦੇ ਜਾਂ ਸਰਕਾਰ ਦੇ ਅੜਿੱਕੇ ਆ ਜਾਂਦਾ ਤਾਂ ਉਸ ਦੇ ਖਿਲਾਫ ਝੱਟ ਕਾਰਵਾਈ ਹੋ ਜਾਂਦੀ ਹੈ, ਝੱਟ ਉਸ ਨੂੰ ਟੰਗ ਦਿੱਤਾ ਜਾਂਦਾ ਹੈ। ਇਸ ਲਈ ਉਹ ਮਿਸਾਲ ਦਿੰਦੇ ਨੇ ਵੀ ਪਿਛਲੇ ਦਿਨਾਂ ਦੌਰਾਨ ਸੁਰਿੰਦਰਪਾਲ ਸਿੰਘ ਪਰਮਾਰ ਨੂੰ ਤੁਰੰਤ ਸਸਪੈਂਡ ਕਰਤਾ, ਪਰ ਉਹਦੀ ਥਾਂ ਤੇ ਜੇ ਕੋਈ ਡਾਇਰੈਕਟ ਆਈਪੀਐਸ ਹੁੰਦਾ ਤਾਂ ਸ਼ਾਇਦ ਕਾਰਵਾਈ ਨਾ ਹੁੰਦੀ। ਇਸੇ ਤਰ੍ਹਾਂ ਅਸੀਂ ਦੇਖਦੇ ਹਾਂ, ਦੋ ਡੀਆਈਜੀ ਪੱਧਰ ਦੇ ਅਫਸਰਾਂ ਤੇ ਰਿਸ਼ਵਤ ਦੇ ਸ਼ਰੇਆਮ ਦੋਸ਼ ਲੱਗੇ, ਪਰ ਉਹਨਾਂ ਦੇ ਖਿਲਾਫ ਕੋਈ ਬਹੁਤੀ ਵੱਡੀ ਕਾਰਵਾਈ ਨਹੀਂ ਹੋਈ। ਇਸੇ ਤਰ੍ਹਾਂ ਇੱਕ ਅੰਡਰ ਟ੍ਰੇਨਿੰਗ ਆਈਪੀਐਸ ਅਫਸਰ ਤੇ ਵੀ ਬੜੇ ਸੰਗੀਨ ਰਿਸ਼ਵਤ ਲੈਣ ਦੇ ਦੋਸ਼ ਲੱਗੇ, ਤਾਂ ਸਮੁੱਚਾ ਆਈਪੀਐਸ ਕਾਡਰ ਉਸ ਅਫਸਰ ਨੂੰ ਬਚਾਉਣ ਲਈ ਤਰਲੋ ਮੱਛੀ ਹੋ ਰਿਹਾ ਦੱਸਿਆ ਗਿਆ ਸੀ ਬਿਊਰੋਕ੍ਰੇਸੀ ਦੇ ਵਿੱਚ। ਤਾਂ ਇਸ ਤਰ੍ਹਾਂ ਦਾ ਵੀ ਵਰਤਾਰਾ ਜਿਹੜਾ ਅਸੀਂ ਅਕਸਰ ਸੁਣਦੇ ਹਾਂ ਕਿ ਇੱਕ ਜਿਹੜੀ ਹੈ ਲਕੀਰ ਖਿੱਚੀ ਰਹਿੰਦੀ ਹੈ, ਇੱਕ ਡਾਇਰੈਕਟ ਜਿਹੜੇ ਡਾਇਰੈਕਟ ਆਉਂਦੇ ਨੇ ਆਈਪੀਐਸ, ਯੂਪੀਐਸਸੀ ਜਿਨ੍ਹਾਂ ਨੂੰ ਚੁਣ ਕੇ ਭੇਜਦੀ ਹੈ, ਇੱਕ ਸਟੇਟ ਕਾਡਰ ਤੋਂ ਭਰਤੀ ਹੋ ਕੇ ਆਈਪੀਐਸ ਬਣਦੇ ਨੇ। ਵੀ ਸਟੇਟ ਕਾਡਰ ਵਾਲਿਆਂ ਨੂੰ ਗਿਲਾ ਇਹ ਰਹਿੰਦਾ ਹੈ ਵੀ ਜੇ ਤਾਂ ਅਸੀਂ ਗਲਤ ਕੰਮ ਕਰਦੇ ਫਸ ਗਏ ਤਾਂ ਸਾਨੂੰ ਤੁਰੰਤ ਟੰਗ ਦਿੱਤਾ ਜਾਂਦਾ ਹੈ, ਤੇ ਜੇਕਰ ਕੋਈ ਸਿੱਧਾ ਯੂਪੀਐਸਸੀ ਰਾਹੀਂ ਭਰਤੀ ਹੋ ਕੇ ਆਇਆ ਹੈ ਤਾਂ ਉਹਦੇ ਨਾਲ ਬਹੁਤ ਜ਼ਿਆਦਾ ਲਿਹਾਜ਼ ਵਰਤੀ ਜਾਂਦੀ ਹੈ। ਕਦੇ ਹੀ ਕੋਈ ਹੁੰਦਾ ਹੈ ਜਿਸ ਦੇ ਖਿਲਾਫ ਕੋਈ ਕਾਰਵਾਈ ਕੀਤੀ ਜਾਂਦੀ ਹੈ। DIG Harcharan Singh Bhullar ਦੇ CBI ਦੀ ਗ੍ਰਿਫਤ ਦੇ ਵਿੱਚ ਆਉਣ ਤੋਂ ਬਾਅਦ CBI ਨੇ ਉਹਨਾਂ ਦੇ Chandigarh ਸਥਿਤ ਘਰ ਦੀ ਪੂਰੀ ਪੁਣਛਾਣ ਕੀਤੀ। ਅਤੀ ਭਰੋਸੇਯੋਗ ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਉਹਨਾਂ ਦੇ ਘਰੋਂ ਵੱਡੀ ਗਿਣਤੀ ਦੇ ਵਿੱਚ ਨਕਦੀ, ਸੋਨਾ ਅਤੇ ਜਾਇਦਾਦ ਦੇ ਦਸਤਾਵੇਜ਼, ਕਾਗਜ਼ ਪੱਤਰ ਵੀ ਹਾਸਲ ਹੋਏ ਨੇ। ਜੇ ਸੂਤਰਾਂ ਦੇ ਹਵਾਲੇ ਤੋਂ ਮਿਲੀ ਜੋ ਜਾਣਕਾਰੀ ਹੈ, ਜੇ ਵਾਕਿਆ ਹੀ ਇਹ ਸੱਚ ਹੈ, ਤਾਂ ਤੁਸੀਂ ਸਮਝ ਸਕਦੇ ਹੋ ਕਿ ਸਾਰੀ ਉਮਰ ਦੇ ਵਿੱਚ ਕੀਤੀ ਕਮਾਈ ਹੀ ਖੂਹ ਖਾਤੇ ਨਹੀਂ ਗਈ, ਸਗੋਂ DIG Harcharan Singh Bhullar ਦੀਆਂ ਮੁਸ਼ਕਲਾਂ ਬਹੁਤ ਜ਼ਿਆਦਾ ਵੱਧ ਗਈਆਂ ਜਾਪਦੀਆਂ ਨੇ। DIG Harcharan Singh Bhullar ਦੇ ਸੇਵਾ ਮੁਕਤੀ ਕਾਲ ਦੇ ਵਿੱਚ ਵੀ ਕੋਈ ਬਹੁਤਾ ਸਮਾਂ ਨਹੀਂ ਰਹਿੰਦਾ। ਇਸ ਤਰ੍ਹਾਂ ਨਾਲ ਤੁਸੀਂ ਦੋਸਤੋ ਇਸ ਗੱਲ ਤੋਂ ਵੀ ਭਲੀ ਭਾਂਤ ਜਾਣੂ ਹੋ ਸਕਦੇ ਹੋ ਕਿ ਸਾਰੀ ਉਮਰ ਇੱਕ ਸੇਵਾ ਕਰਕੇ ਜਦੋਂ ਢਲਦੀ ਉਮਰੇ ਕਿਸੇ ਜਾਂਚ ਏਜੰਸੀ ਦੇ ਸ਼ਿਕੰਜੇ ਦੇ ਵਿੱਚ ਬੰਦਾ ਆ ਜਾਂਦਾ ਹੈ ਤਾਂ ਇੱਥੇ ਹੀ ਭੁਗਤਣਾ ਪੈ ਜਾਂਦਾ ਹੈ, ਇੱਥੇ ਹੀ ਸਵਰਗ ਹੈ, ਇੱਥੇ ਹੀ ਨਰਕ ਹੈ। ਇਸ ਲਈ ਪਰਮਾਤਮਾ ਨੇ ਜੇ ਕੋਈ ਤੁਹਾਨੂੰ ਅਹੁਦਾ ਬਖਸ਼ਿਆ, ਜੇ ਕੋਈ ਦਾਤ ਬਖਸ਼ੀ ਹੈ, ਤਾਂ ਲੋਕਾਂ ਨੂੰ ਇਨਸਾਫ ਦਿਓ, ਲੋਕਾਂ ਨਾਲ ਇਨਸਾਫ ਕਰੋ। DIG Harcharan Singh Bhullar ਨਾਲ ਜੋ ਵਾਪਰਿਆ ਉਸ ਤੋਂ ਬਹੁਤ ਸਾਰੇ ਲੋਕਾਂ ਨੂੰ ਸਬਕ ਸਿੱਖਣ ਦੀ ਲੋੜ ਹੈ। ਅਸੀਂ ਉਮੀਦ ਕਰਦੇ ਹਾਂ ਕਿ ਸਬਕ ਸਿੱਖਣਗੇ। ਸੂਤਰਾਂ ਤੋਂ ਇਹ ਵੀ ਜਾਣਕਾਰੀ ਮਿਲੀ ਹੈ ਕਿ ਨੋਟ ਗਿਣੇ ਨਹੀਂ ਜਾ ਰਹੇ। ਜਿਵੇਂ ਕਿ ਪੰਜਾਬੀ ਦੀ ਕਹਾਵਤ ਹੈ, ਪਹਿਲਾਂ ਕਹਿੰਦੇ ਹੁੰਦੇ ਸੀ ਕਿ ਨੋਟ ਗਿਣਦਿਆਂ ਦਾ ਥੁੱਕ ਮੁੱਕ ਗਿਆ, ਤਾਂ ਇਸ ਲਈ ਨੋਟ ਗਿਣਨ ਲਈ ਮਸ਼ੀਨਾਂ ਦੀ ਮੰਗਾਉਣ ਦਾ ਵੀ ਚਰਚਾ ਭਾਰੀ ਜ਼ੋਰਾਂ 'ਤੇ ਹੈ ਕਿ ਨੋਟ ਗਿਣਦਿਆਂ ਗਿਣਦਿਆਂ ਕਿਤੇ ਜ਼ਿਆਦਾ ਟਾਈਮ ਨਾ ਲੱਗ ਜਾਵੇ, ਇਸ ਲਈ ਮਸ਼ੀਨਾਂ ਮੰਗਵਾ ਲਈਆਂ ਜਾਣ। CBI ਦੇ ਸੂਤਰਾਂ ਤੋਂ ਇਹ ਜਾਣਕਾਰੀ ਮਿਲੀ ਹੈ। ਬਾਕੀ ਕੁਝ ਦੇਰ ਤੱਕ ਸਥਿਤੀ ਜਿਹੜੀ ਹੈ ਹੋਰ ਸਪਸ਼ਟ ਹੋ ਜਾਵੇਗੀ।
ਦੋਸਤੋ, ਇਸ ਤਰ੍ਹਾਂ ਅੱਜ ਤੁਹਾਨੂੰ ਅਸੀਂ ਇਸ ਮਸਲੇ ਦੀ ਵਿਸਥਾਰਤ ਚਰਚਾ ਕੀਤੀ ਕਿ DIG Harcharan Singh Bhullar ਦੀ CBI ਵੱਲੋਂ ਗ੍ਰਿਫਤਾਰੀ ਦਾ ਕੀ ਚੱਕਰ ਹੈ, Harcharan Singh Bhullar ਕੌਣ ਹੈ, ਕਿਵੇਂ ਉਹ ਤਰਸ ਦੇ ਆਧਾਰ ਤੇ ਭਰਤੀ ਹੁੰਦੇ ਨੇ, ਇੱਕ ਸਾਬਕਾ DGP ਦੇ ਪੁੱਤ ਨੇ, ਇਸ ਕਰਕੇ ਉਹਨਾਂ ਤੇ ਪਰਿਵਾਰ ਤੇ ਤਰਸ ਕੀਤਾ ਜਾਂਦਾ ਹੈ ਕਿ ਕਿਉਂ ਨਾ ਉਹਨਾਂ ਦੇ ਪੁੱਤਰ ਨੂੰ ਨੌਕਰੀ ਦਿੱਤੀ ਜਾਵੇ, ਜੇਕਰ ਨੌਕਰੀ ਨਾ ਦਿੱਤੀ ਤਾਂ ਪਤਾ ਨਹੀਂ ਕੁਰਾਹੇ ਨਾ ਪੈ ਜੇ। ਹੋ ਸਕਦਾ ਉਸ ਵੇਲੇ ਦੀ ਸਰਕਾਰ ਦੇ ਮਨ ਦੇ ਵਿੱਚ ਇਹ ਗੱਲ ਹੋਵੇ ਤੇ DGP ਵੀ ਉਸ ਵੇਲੇ ਇਹਨਾਂ ਤੇ ਕਿਹਾ ਗਿਆ ਵੀ ਇਹ ਖਾੜਕੂਵਾਦ ਨਾਲ ਲੜਾਈ ਲੜ ਰਹੇ ਨੇ, ਇਸ ਕਰਕੇ ਉਹਨਾਂ ਦੇ ਪੁੱਤਰ ਨੂੰ ਜਿਹੜੀ ਹੈ ਉਹ ਨੌਕਰੀ ਦਿੱਤੀ ਜਾਵੇ। ਹੁਣ DIG ਭੁੱਲਰ ਦੀ ਗ੍ਰਿਫਤਾਰੀ ਤੋਂ ਬਾਅਦ Punjab Police ਦੇ ਵਿੱਚ ਇੱਕ ਤਰ੍ਹਾਂ ਨਾਲ ਅਸੀਂ ਇਹ ਕਹਿ ਲਈਏ ਵੀ ਪੂਰੀ ਤਰ੍ਹਾਂ ਡਰ ਅਤੇ ਸਹਿਮ ਦਾ ਮਾਹੌਲ ਹੈ। ਇਹ ਡਰ ਕਿਉਂ ਹੈ? ਕੀ ਕਿਤੇ ਇਸ ਗੱਲ ਦਾ ਡਰ ਤਾਂ ਨਹੀਂ ਸਤਾ ਰਿਹਾ ਕਿ DIG ਭੁੱਲਰ ਦੀ ਜਿਹੜੀ CBI ਨੇ ਗ੍ਰਿਫਤਾਰੀ ਕੀਤੀ ਹੈ ਕਿ ਇਸ ਤੋਂ ਮਾਮਲਾ ਅੱਗੇ ਵੀ ਵੱਧ ਸਕਦਾ ਹੈ, ਹੋਰ ਪੁਲਿਸ ਅਫਸਰ ਵੀ CBI ਦੇ ਸ਼ਿਕੰਜੇ ਦੇ ਵਿੱਚ ਆ ਸਕਦੇ ਨੇ? ਇਹ ਤਾਂ ਹੁਣ ਆਉਣ ਵਾਲਾ ਟਾਈਮ ਦੱਸੂਗਾ। ਅੱਜ ਲਈ ਫਿਲਹਾਲ ਇੰਨਾ ਹੀ। ਅਸੀਂ ਇਸ ਮਾਮਲੇ ਦੇ ਵਿਸਥਾਰ 'ਚ ਤੁਹਾਨੂੰ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਜੋ ਤੱਥ ਸਾਨੂੰ ਆਪਣੇ ਸੂਤਰਾਂ ਤੋਂ ਹਾਸਲ ਹੋਏ ਸੀ, ਉਹ ਤੁਹਾਡੇ ਨਾਲ ਸਾਂਝੇ ਕੀਤੇ ਨੇ। ਇਹ ਜਿਹੜਾ ਸਮੁੱਚਾ ਪ੍ਰੋਗਰਾਮ ਹੈ, ਮਹਿਜ ਇੱਕ ਘਟਨਾ ਦੀ ਸਮੀਖਿਆ ਕੀਤੀ ਗਈ ਹੈ, ਉਹਦੀ ਵਿਆਖਿਆ ਕੀਤੀ ਗਈ ਹੈ। ਜੋ ਸੂਤਰਾਂ ਤੋਂ ਸਾਨੂੰ ਜਾਣਕਾਰੀ ਹਾਸਲ ਹੋਈ ਹੈ CBI ਦੇ ਸੂਤਰਾਂ ਤੋਂ, ਉਹੀ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ, ਜਾਂ Punjab ਸਰਕਾਰ ਵਿਚਲੇ ਸੂਤਰਾਂ ਨੇ ਜੋ ਭਰਤੀ ਬਾਰੇ ਸਾਨੂੰ ਦੱਸਿਆ, ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਅੱਜ ਦਿਓ ਇਜਾਜ਼ਤ, ਅਗਲੀ ਵਾਰ ਫਿਰ ਕਿਸੇ ਹੋਰ ਮੁੱਦੇ ਤੇ ਤੁਹਾਡੇ ਰੂਬਰੂ ਹੋਵਾਂਗੇ। ਸ਼ੁਕਰੀਆ, ਮਿਹਰਬਾਨੀ, ਧੰਨਵਾਦ।